ਹਾਂਜੀ ਮਿੱਤਰੋ, ਜਿਹੜਾ ਤੁਸੀਂ ਆਹ ਫਿਲਟਰ ਵੇਖਦੇ ਪਏ ਜੇ, ਇਹ ਹੈਗਾ ਕੈਬਨ ਫਿਲਟਰ, ਜਿਹਨੂੰ ਆਪਾਂ ਏਸੀ ਫਿਲਟਰ ਵੀ ਕਹਿ ਦਿੰਦੇ ਆ। ਇਹ ਬਿਲਕੁਲ ਚੋਕ ਹੋਇਆ ਪਿਆ ਸੀ ਤੇ ਆਹ ਤੁਹਾਡੇ ਸਾਹਮਣੇ ਵੇਖ ਲਓ ਵੀਰੇ, ਬਲੋਅਰ ਥਾਈਂ ਘੱਟਾ ਕਿੰਨਾ ਬਾਹਰ ਸਿੱਟਦਾ ਪਿਆ। ਤੇ ਇਹ 4 ਨੰਬਰ ਤੇ ਵੀ ਐਂ ਚੱਲਦਾ ਸੀ ਜਿਵੇਂ 1 ਨੰਬਰ ਤੇ ਚੱਲਦਾ ਹੋਵੇ। ਆਹ ਤੁਹਾਡੇ ਸਾਹਮਣੇ ਵੀਰੇ, ਜਿੱਥੇ ਫਿਲਟਰ ਪੈਣਾ ਉੱਥੇ ਆਹ ਤੁਸੀਂ ਵੇਖ ਲਓ ਵੀ ਕਿੰਨਾ ਪਰਚੀਆਂ ਪੁਰਚੀਆਂ, ਕੱਪੜੇ ਕੁੱਪੜੇ ਚੂਹਾ ਖਿੱਚ ਕੇ ਲੱਗਿਆ ਹੋਇਆ। ਤੇ ਇਹ ਤਾਂ ਵੀਰੇ ਆਪਣੇ ਕੋਲ ਆਏ ਸੀ ਏਸੀ ਸਰਵਿਸ ਕਰਵਾਉਣ ਵਾਸਤੇ। ਆਪਾਂ ਵਿਚਾਰਿਆਂ ਵੀਰਾਂ ਦਾ ਸਭ ਫਾਇਦਾ ਕਰਤਾ। ਗੈਸ ਵੀ ਬਿਲਕੁਲ ਓਕੇ ਸੀ, ਵੀ ਕੂਲਿੰਗ ਕੋਇਲ ਵੀ ਇਹਦੀ ਬਿਲਕੁਲ ਸਹੀ ਸੀ। ਸਿਰਫ ਇੱਕ ਆਹ ਬਲੋਅਰ ਦੇ ਵਿੱਚ ਆਹ ਤੁਹਾਡੇ ਸਾਹਮਣੇ ਆ ਗੰਦ ਫਸਿਆ ਪਿਆ। ਉਹ ਨਵਾਂ ਫਿਲਟਰ ਪਾਵਾਂਗੇ ਆਪਾਂ ਕੱਢ ਕੇ, ਪੁਰਾਣਾ ਫਿਲਟਰ ਸਿੱਟ ਦਿਆਂਗੇ। ਤੇ ਮੇਰੇ ਵੀਰ, ਜਦੋਂ ਵੀ ਤੁਸੀਂ ਸਰਵਿਸ ਕਰਵਾਉਂਦੇ ਜੇ, ਏਸੀ ਫਿਲਟਰ ਜ਼ਰੂਰ ਪਵਾਇਆ ਕਰੋ। ਆਹ ਵੀਰ ਨੂੰ 3 ਸਾਲ ਹੋ ਗਏ ਗੱਡੀ ਲਈ ਨੂੰ, ਇੱਕ ਬੰਦੇ ਕੋਲ ਹੀ ਕੰਮ ਕਰਵਾਉਂਦਾ ਸੀ। ਉਹ ਕਹਿੰਦਾ ਵੀ ਇਹਨੇ ਏਸੀ ਫਿਲਟਰ ਅਜੇ ਤੱਕ ਖੋਲ੍ਹਿਆ ਹੀ ਨਹੀਂ ਵੀ 3 ਸਾਲਾਂ 'ਚ। ਤੇ ਕੋਈ ਚੱਕਰ ਨਹੀਂ, ਭਰਾ ਹੁਣ ਆਪਣੇ ਕੋਲ ਆਈ, ਆਪਾਂ ਓਕੇ ਕਰਕੇ ਦਿੱਤੀ ਆ ਗੱਡੀ ਵੀਰ ਨੂੰ। ਤੇ ਜੇ ਕਿਸੇ ਨੇ ਆਪਣੇ ਕੋਲ ਕੰਮ ਕਰਵਾਉਣ ਵਾਸਤੇ ਆਉਣਾ ਤੇ ਆਪਣੇ ਨੰਬਰ 'ਤੇ ਕਾਲ ਪਹਿਲਾਂ ਜ਼ਰੂਰ ਕਰਨ। ਧੰਨਵਾਦ।